ਬਾਈ ਯਾਰ।
ਤੇ ਬਿੰਦਰ, ਮੇਰੀ ਗੱਲ ਸੁਣ।
ਹਾਂ।
ਤੈਨੂੰ ਖੇਤੀ ਕਰਦੇ ਨੂੰ ਬਹੁਤ ਸਾਲ ਹੋ ਗਏ ਤੇ ਖੇਤੀ ਤੰਡੀ ਚ ਦਿਨੋਂ ਦਿਨ ਸੰਦ ਵੀ ਬਦਲੀ ਜਾਂਦੇ ਯਾਰ।
ਹੂੰ। ਅੱਛਾ।
ਖੇਤੀ ਦੇ ਵਿੱਚ ਕੋਈ ਤੈਨੂੰ ਆਮਦਨ ਦਿੱਸੀ ਜਾਂ ਨਹੀਂ ਦਿੱਸੀ? ਤੇਰੇ ਲਈ ਆਪਦੇ ਤੀਹ ਪੈਂਤੀ ਕਿੱਲੇ ਵਾਹਣ ਹੈ।
ਭਰਾਵੋ, ਮੈਂ ਤੁਹਾਨੂੰ ਦੱਸਦਾ ਖੇਤੀ ਦਾ, ਜਿੱਦਾਂ ਦਾ ਮੈਂ ਭੈਣ ਚੋਦ ਸਪਰੇਅ ਕਰਾਂ ਦੋ ਲੱਖ ਨੂੰ, ਢਾਈ ਲੱਖ ਨੂੰ ਕਰਦਾ, ਫਿਰ ਤਾਂ ਭੈਣ ਦਾ ਝੋਨਾ ਹੁੰਦਾ ਸਾਰਾ ਤੀਹ ਕਿੱਲਿਆਂ ਚੋਂ ਭਾਈ ਬਾਰਾਂ ਤੇਰਾਂ ਲੱਖ ਦਾ।
ਹੂੰ। ਅੱਛਾ।
ਜੇ ਭੈਣ ਚੋਦ ਦਾ ਦੇਸੀ ਸਪਰੇਆਂ ਕਰਦਾ ਲਿਆ ਕੇ, ਖੇਤੀ ਨਹੀਂ ਖਿਆਲ ਹੀ ਨਹੀਂ ਕਰਦਾ, ਫਿਰ ਉਹਨਾਂ ਦਾ ਝੋਨਾ ਬਾਈ ਲੱਖ ਦਾ।
ਹਾਂ।
ਮੈਂ ਤਾਂ ਸਮਝ ਹੀ ਨਹੀਂ ਆਉਂਦੀ।
ਵੀ ਜਦੋਂ ਤੂੰ ਜਦੋਂ ਤੂੰ ਖਰਚਾ ਵੱਧ ਕਰਦਾ ਸੀ ਤਾਂ ਖੇਤੀ ਤੇਰੀ ਘਟ ਜਾਂਦੀ ਸੀ।
ਹਾਂ। ਉਹ ਘਟ ਜਾਂਦੀ ਹੈ ਭੈਣ ਚੋਦ, ਜੋ ਖੇਤ ਖਰਚਾ ਘੱਟ ਕਰਦਾ ਤੇ ਖੇਤੀ ਟੱਪ ਜਾਂਦੀ ਹੈ, ਵੱਧ ਜਾਂਦੀ ਹੈ, ਕੋਈ ਸਮਝੋ ਬਾਹਰ ਆ ਕੰਮ ਯਾਰ।
ਹਾਂ।
ਫੇਰ ਆ ਸੰਦਾਂ ਨੇ ਭੈਣ ਦਾ ਮਾਰਤੀ।
ਅੱਛਾ।
ਪਹਿਲਾਂ ਜ਼ੀਰੋ ਡਰਿਲ ਲੈਂਦੀ, ਉਹ ਖਤਮ।
ਅੱਛਾ।
ਫਿਰ ਆਹ ਲਿਆਂਦਾ ਵੰਝ ਜਾਂ ਰੂਟਾਵੀਟਰ ਵੀ ਖਤਮ।
ਅੱਛਾ।
ਹੁਣ ਕਹਿੰਦੇ ਭੈਣ ਚੋਦ ਲਿਆਉਣਾ ਪਊ ਵੰਝ ਸੁਪਰ ਸੀਡਰ ਜਾ।
ਉਹਦੇ ਬਾਅਦ ਟਰੈਕਟਰ ਵੀ ਵੱਡਾ ਚਾਹੀਦਾ।
ਉਹ ਭੈਣ ਦਾ ਹੁਣ ਟਰੈਕਟਰ ਫੋਰ ਬਾਈ ਫੋਰ ਚਾਹੀਦਾ ਬਈ ਨਾਲ ਦੇ।
ਅੱਛਾ।
ਐਡਾ ਵੱਡਾ ਟਰੈਕਟਰ, ਐਡਾ ਵੱਡਾ ਸੰਦ, ਉਹ ਭੈਣ ਚੋਦ ਦੀ ਰਹਿੰਦੀ ਖਹਿੰਦੀ ਲੈ ਸੁੰਡੀ ਪੈ ਗਈ ਥੱਲੇ ਜੜਾਂ 'ਚ।
ਜਿਹੜੀ ਸੁਪਰ ਸੀਡਰ ਬੀਜੀ ਸੀ।
ਸੁਪਰ ਸੀਡਰ ਨਾਲ ਬੀਜੀ ਸਾਰੀ ਭੈਣ ਚ ਸੁੰਡੀ ਵਿੱਚ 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 ਖਾਈ ਜਾਂਦੀ ਕਣਕ ਨੂੰ।
ਅੱਛਾ।
ਜੇ ਪਾਣੀ ਲਾਉਣਾ ਸੈੱਟ ਹੁੰਦੇ ਨਹੀਂ, ਫਿਰ ਬਿਮਾਰੀ ਜਿਹੀ ਪਈ ਜਾਂਦੀ।
ਤੇ ਤੈਨੂੰ ਇੰਨੇ ਸਾਲ ਹੋਏ ਖੇਤੀ ਦਾ ਐਂਡ ਹੈ ਤੇ ਹੈ ਨਹੀਂ?
ਮੈਂ ਕਹਿੰਦਾ ਯਾਰ ਖੇਤੀ ਦਾ ਐਂਡ ਤਾਂ ਖਤਮ, ਜੱਟ ਹੀ ਖਤਮ ਹੈ, ਐਂਡ ਤਾਂ ਜੇ ਖੇਤੀ ਦਾ ਹੈ ਹੀ ਨਹੀਂ।
ਖਤਮ ਹੀ ਕੰਮ।
ਹਾਂ, ਜੱਟ ਆਪ ਹੀ ਖਤਮ ਹੈ, ਖੇਤੀ ਕਿਹੜੀ ਭਾਲਦੇ ਹੋ।
ਇੱਕ ਤੇਰੀ ਖੇਤੀ ਤੇ ਸਾਡੇ ਸੰਦੀਪ ਦੀ ਖੇਤੀ।
ਹਾਂ, ਇਹ ਬਹੁਤ ਇਹ ਖੇਤੀ ਹੁਣ ਇਹ ਸੰਦੀਪ ਭਰਾ ਮੇਰੇ ਨੇ ਤੇ ਭੈਣ ਚੋ ਲੋਕਾਂ ਦਾ ਜਿਹੜਾ ਕਹਿਰਾ ਬਰਸੀਨ ਲਿਆਂਦਾ ਤੇ ਮੇਰੇ ਭਰਾ ਨੇ ਤੇ ਖਾਲਾ ਹੀ ਐਡਾ ਪਾਇਆ ਵੀ ਭੈਣ ਚੋ ਵੀ ਪਾਣੀ ਜਿਵੇਂ ਨਹਿਰ ਦਾ ਲੰਘਣਾ ਲੈ ਲੰਘਣਾ ਦਾ ਪਾਣੀ ਚਾਰ ਇੰਚ ਖਾਲਾ ਪਾਤਾ ਭੈਣ ਦਾ ਪਹਾੜਾਂ ਦਾ।
ਸੱਚ। ਹੂੰ। ਆ ਠਾਲ ਰਹੇ ਠਾਲ ਰਹੇ। ਅੱਛਾ।
ਲੈ ਦੱਸੋ।
ਅੱਛਾ, ਇਹਨੂੰ ਖੇਤੀ ਕਰਨਾ ਫੜਾ ਨਹੀਂ।
ਇਹ ਤਾਂ ਜਮਾਂ ਹੀ ਮੈਂ ਕਹਣਾ ਇਹ ਮੈਂ ਸੀ ਦੋਨੇ ਜੇ ਖੇਤੀ ਖੇ ਠੇਕੇ ਦੇਣ ਲੱਗ ਜੀ ਵਾਹਣ।
ਤੂੰ ਤਾਂ ਸੰਦੀਪ ਆ।
ਸੰਦੀਪ, ਮੈਂ ਕਹਣਾ ਸੀ ਰਾਜ ਬਣ ਜੀ ਵੀ।
ਅੱਛਾ।
ਹੋਰ।
ਤੁਸੀਂ ਪੈਸੇ ਜੋ ਜੀ।
ਪੈਸੇ ਚ ਫੁੱਲ।
ਪਰ ਠੇਕਾ ਹੀ ਬਹੁਤ ਆਪਣਾ ਤਾਂ।
ਹੁਣ ਭਾ ਤੀਹ ਕਿੱਲਾ ਤੀਹ ਲੱਖ ਰੁਪਈਆ ਹੋ ਗਿਆ ਭੈਣ ਚੋਦ, ਮਹਿਣਾ ਕਹਾਉਂਦਾ ਤੂੰ ਦੋਨੇ ਫਸਲਾਂ 'ਚ ਨਹੀਂ ਬਚਦਾ ਭਾਵੇਂ ਕੁਛ ਮਰਜ਼ੀ ਕਰ ਲਓ।
ਤੈਨੂੰ ਕੋ ਬਚਾ ਤਾਂ ਨਾ।
ਮੈਂ ਤਾਂ ਮੈਂ ਤਾਂ ਕੁਛ ਲੱਗਦਾ ਹੀ ਨਹੀਂ ਯਾਰ।
ਖੇਤੀ ਤੋਂ ਤੂੰ ਪਿੱਛੇ ਹਟ ਰਿਹਾ।
ਮੈਂ ਤਾਂ ਆਪਾ ਛੱਡਤਾ ਖੜਾ, ਮੈਂ ਤਾਂ ਮਸ਼ੀਨ ਵਿਸ਼ਾਲ ਦੇ ਵਿੱਚ ਵੜ ਰਿਹਾ।
ਅੱਛਾ।
ਮੈਂ ਤਾਂ ਉਹਨਾਂ ਦੇ ਵੀ ਕੋਈ ਦਮ ਨਹੀਂ, ਸਾਰਾ ਥਾਵੜ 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 ਕਰਦੇ ਫਿਰਦੇ ਨੇ ਕੋਈ ਆਪ ਹੈ।
ਵੀ ਲੋਹੇ 'ਚ ਦਮ ਨਹੀਂ।
ਹਾਂ, ਕੋਈ ਦਮ ਨਹੀਂ ਹੈਗਾ ਯਾਰ, ਭੈਣ ਤੇ ਖਤਮ ਹੀ ਹੈ ਕੰਮ ਸਾਰਾ।
ਇਹਦਾ ਕੋਈ ਐਂਡ ਵੀ ਹੈ ਨਹੀਂ ਮੈਨੂੰ ਲੱਗਦਾ।
ਹੂੰ। ਐਂਡ ਨਾ।
ਇਹਦਾ ਐਂਡ ਵੀ ਮਸ਼ੀਨਾਂ 'ਚ ਕੋਈ ਹੈ ਪਤਾ? ਤੂੰ ਮਸ਼ੀਨ ਵੀ ਬਹੁਤ ਸਾਲੋਂ ਚਲਾਈ ਜਾਂਦੇ ਨੂੰ ਮਸ਼ੀਨ ਤੂੰ ਤੂੜੀ ਵਾਲੀ ਵੀ ਚਲਾ ਲਈ ਮੈਂ ਤਾਂ।
ਮਸ਼ੀਨ 'ਚ ਵੀ ਕੋਈ ਦਮ ਨਹੀਂ ਹੈਗਾ। ਮਾਰ ਕੋਈ ਨਹੀਂ ਛੱਡੀ, ਤੂੜੇ ਵਾਲੀਆਂ ਮੈਂ ਚਲਾ ਲਈਆਂ, ਐਮਪੀ ਮੈਂ ਵਗ ਗਿਆ।
ਅੱਛਾ।
ਭੈਣ ਤੇ ਇੰਦੌਰ ਦੀ ਸਿਰੇ ਦੀ ਹੱਦ ਤੇ ਮੈਂ ਮੁੜ ਕੇ ਸਾਢੇ ਚੌਦਾਂ ਸੌ ਕਿਲੋਮੀਟਰ ਆ ਮੇਰੇ ਘਰ ਤੋਂ।
ਅੱਛਾ।
ਉੱਥੋਂ ਤੱਕ ਮੈਂ ਜਾ ਕੇ ਮੁੜ ਕੇ ਆ ਗਿਆ, ਪਰ ਕੁਛ ਨਹੀਂ,
ਕੋਈ ਲੁੱਟ ਨਹੀਂ ਸੀ ਕੰਮ।
ਕੁਛ ਨਹੀਂ ਹੈ, ਕੁਛ ਨਹੀਂ, ਸਾਰਾ ਘਾਟੇ ਬੰਦੀ ਸੌਦੇ ਨੇ ਯਾਰ।
ਅੱਛਾ।
ਆ ਹੁਣ ਲੈ ਇੱਕ ਸੌ ਸੱਤਰ ਕਿੱਲੇ ਵੱਢੇ ਆ ਸਾਰੇ ਆਪਦੇ ਵਿੱਚ ਪਾ ਕੇ, ਤੇ ਭੈਣ ਚ ਦਾ ਪੰਜਾਹ ਹਜ਼ਾਰ ਦਾ ਸਪੇਅਰ ਪਾਰਟ ਬਣਾਈ ਬੈਠਾ ਹੈ, ਤੇ ਪਝੱਤਰ ਹਜ਼ਾਰ ਡੀਜ਼ਲ ਹੋ ਗਿਆ, ਤੇ ਤਰਤਾਲੀ ਹਜ਼ਾਰ ਡੀਜ਼ਲ ਡਰਾਈਵਰ ਮੰਗੀ ਖੜਾ।
ਅੱਛਾ। ਹੂੰ। ਬਾਕੀ ਤੇਲ ਹੋ ਗਿਆ। ਫਿਰ ਡਰਾਈਵਰ ਖਰਚੇ ਵਾਲਾ।
ਤੇ ਭੈਣ ਚ ਤਾਂ ਮੈਂ ਯਾਰ ਆਪਾਂ ਨੂੰ ਕੀ ਬਚਿਆ?
ਤੈਨੂੰ ਨਹੀਂ ਬਚਿਆ, ਢਾਲਾ ਵੀ ਨਹੀਂ ਬਚਦਾ।
ਆਪਾਂ ਨੂੰ ਕੱਲੀ ਕੱਲ ਕੱਲ ਮੈਂ ਮਸ਼ੀਨ ਪੂੰਝ ਕੇ ਰੱਖ ਕੇ ਖਿਲਾਰਾ, ਉਹ ਬਚ ਗਈ, ਪੂੰਝਣ ਕੇ ਆਇਆ, ਪੂੰਝ ਕੇ ਘਰੇ ਖਿਲਾਰ ਵੀ ਵਿਸ਼ਾਲ ਖੜੀ, ਜੱਟ ਦੀ ਮਸ਼ੀਨ ਚੱਲਦੀ ਬਸ ਆਹ ਹੈ, ਹੋਰ ਕੁਛ ਨਹੀਂ।
ਵੀ ਤਾਂ ਤਾਰੇ ਵਿਸ਼ਾਲ ਛੱਡੀ। ਅੱਛਾ। ਹੋਰ ਹੋਰ ਬਚਨ ਬਚਾਉਣ ਵੀ।
ਹੂੰ। ਸਭ ਰੋਣੇ ਧੰਦੇ ਆ ਭੈਣ ਚੋ, ਖਤਮ ਹੈ।
ਅੱਛਾ।
ਤੇ ਠੇਕੇ ਦਾ ਰੇਟ ਆਪਣੇ ਇੰਨਾ ਹੋਈ ਜਾਂਦਾ ਹੁਣ ਤਾਂ ਪਚਾਸੀ ਹਜ਼ਾਰ, ਨੱਬੇ ਹਜ਼ਾਰ, ਇਹ ਕੀ ਚੱਕਰ ਹੈ ਯਾਰ ਇਹਨਾਂ ਨੂੰ?
ਉਹ ਦੇਖੀਏ ਜਿਹੜੇ ਲੈਂਦੇ ਆ ਸਾਦੀ ਵਿਕੂਗੀ।
ਜ਼ਮੀਨ ਵੀ ਤੂੰ ਪੱਟੇ ਬੋਲ ਤੇਰੇ
ਹਾਂ ਯਾਰ, ਮੈਂ ਤੈਨੂੰ ਕਹਿੰਦਾ ਭੈਣ ਚੋਦ ਇੱਥੇ ਯਾਰ ਆਹ ਖੇਤ 'ਚ ਨਹੀਂ ਮੈਨੂੰ ਕੁਛ ਦਿਸਣ ਡਿਆ। ਭੈਣ ਚੋ ਠੇਕਾ ਦਾ ਲੋ ਇੱਕ ਲੋ ਹੈ, ਨਸ਼ਾ ਇਹ ਤਾਂ ਕਰੀ ਜਾਂਦੇ ਲੋਕ, ਕਰੀ ਜਾਂਦੇ ਤੇ ਵਿਕਣਗੀਆਂ, ਹੋਰ ਵਿਕਣਗੀਆਂ।
ਆਪਣੇ ਵਿੱਚ ਹੀ ਪਹਿਲਾਂ ਕਰਦੇ। ਸਹੀ ਗੱਲ ਹੈ ਤੇਰੀ,
ਅਜੇ ਕਿ ਗੜੇ ਜੇ ਕਿਤੇ ਅੱਗੇ ਹੋਰ ਮਾੜੇ ਜਿਹੇ ਹੋਰ ਵਾਹ ਜਾਂਦੇ ਤੇ ਪਾਰੀ ਵਿਕ ਜਾਂਦੀ ਤੇ ਤਾਂ।
ਸਹੀ ਗੱਲ ਹੈ।
ਹਾਂ, ਉਹ ਤਾਂ ਇਹ ਨਹਿਰ ਤੋਂ ਆਇਆ ਪਰੇ ਟੱਪ ਕੇ,
ਹੂੰ। ਤੇ ਤੇਰਾ ਅੱਗੇ ਖਿਆਲ ਹੁਣ ਖੇਤੀ ਮੈਂ ਪਿੱਛੇ ਕਦੋਂ ਹਟ ਜਾ ਖੇਤੀ, ਮਤਲਬ ਤੂੰ ਕਰਨੋਂ ਹਟ ਜਾਣਾ।
ਫਾਇਦਾ ਨਹੀਂ, ਦੇਖ ਹੀ ਲੈ, ਕੁਛ ਦਿਸਦਾ ਹੀ ਨਹੀਂ ਐਵੇਂ ਮੱਥਾ।
ਅੱਛਾ, ਕਿੰਨੀ ਉਮਰ ਦਾ ਖੇਤੀ ਕਰ ਲਾ ਦੇ ਤੂੰ?
ਮੈਂ ਯਾਰ ਖੇਤੀ ਮਕਾ ਵੀ ਮੈਂ ਪੰਜ ਪੜਿਆ ਆਪਣੇ ਪਿੰਡ ਦੇ ਸਕੂਲ 'ਚ।
ਹਾਂ। ਅੱਛਾ।
ਉਹ ਤੋਂ ਬਾਅਦ ਮੈਂ ਝੰਡੂ ਕੀ ਤਾਂ ਬਸ ਮਹੀਨਾ ਡੂਢ ਕੁ ਮਹੀਨਾ ਗਿਆ, ਸਾਈਕਲ ਤੇ ਚਾਅ 'ਚ ਹੀ ਵਗ ਗਿਆ, ਨਵਾਂ ਸਾਈਕਲ ਸੀ ਮੇਰੇ ਕੋਲ ਹੈਂ।
ਅੱਛਾ।
ਬਸ ਉੱਥੇ ਨਹਿਰ ਦੇ ਉੱਥੇ ਪਰਲੇ ਪਾਸੇ ਇੱਕ ਉੱਥੇ ਲੁੱਕ ਪਈ ਹੁੰਦੀ ਤੇ ਜਾ ਕੇ ਕੋਲ ਬੈਠੇ ਰਹਿੰਦੇ, ਲੁੱਕ ਦੀ ਨਿਗਾਹ ਰੱਖਦੇ ਸਾਰਾ ਦਿਨ ਵੀ ਕੋਈ ਲੈ ਨਾ ਜਾਵੇ।
ਅੱਛਾ। ਅੱਛਾ। ਅੱਛਾ।
ਬਸ ਉਹ ਧੱਕੇ ਧੁੱਕੇ ਖਾ ਕੇ ਬਸ ਦੋ ਕੁ ਮਹੀਨੇ ਬਾਅਦ ਰੱਖੇ ਸਾਈਕਲ ਘਰੇ।
ਹੂੰ।
ਉਹ ਬਸ ਖੇਤੀ 'ਚ ਮੈਂ ਨਾ ਨਾ ਮੈਂ ਖੇਤੀ 'ਚ ਬੜਾ ਨੜਿਨਵੇਂ 'ਚ ਖੇਤੀ 'ਚ ਬੜਾ ਮੈਂ।
ਖੇਤੀ ਫਿਰ ਨੌ ਦਸ ਸਾਲ ਦਾ ਵੜ ਜਾ ਤੂੰ। ਨਹੀਂ ਨਹੀਂ।
ਹਾਂ, ਲੀਲੀ ਮਹਿੰਦਰੀ ਲੈਂਦੀ ਸੀ।
ਨੀਲੀ ਮਹਿੰਦਰੀ।
ਹਾਂ, ਉਹ ਬੜੀ ਗੰਦੀ ਚੀਜ਼ ਸੀ, ਉਹ ਸੜਕ ਤੇ ਬੜਾ ਭੱਜਿਆ ਕਰੇ।
ਅੱਛਾ। ਨੀਲਾ ਮਹਿੰਦਰਾ ਕਿੰਨਾ? ਦੋ ਸੌ ਪਚਵੰਜਾ, ਦੋ ਸੌ ਪੈਂਹਠ?
ਦੋ ਸੌ ਪਚਵੰਜਾ ਸੜਕ ਤੇ ਬੜਾ ਉੱਡਿਆ ਕਰੇ ਭੈਣ ਚੋ।
ਅੱਛਾ ਅੱਛਾ। ਹੂੰ। ਅੱਛਾ।
ਜਦੋਂ ਮੈਂ ਤਵੀਆਂ ਪਾ ਕੇ ਵਾਹਣ ਚ ਵੜਾ ਕਰਾਂ, ਕਦੇ ਕੁਛ ਭੰਨ ਦਿਆ ਕਰੇ ਭੈਣ ਦਾ ਲੰਨ, ਕਦੇ ਕੁਛ ਭੰਨ ਦਿਆ। ਹੋਰ ਨੀ ਕੋਈ ਮੇਰਾ ਸਾਲਾ ਜਦੋਂ ਸਾਡੇ ਖੇਤ 'ਚ ਇੱਥੇ ਵੜਾ ਕਰਾਂ ਚਾਕਲਾ ਸਾਲਾ ਅੱਗੋਂ ਸਪੈਂਡਰ ਤੋੜ ਕੇ ਤੇ ਕਹਿੰਦੇ ਆ ਟੁੱਟ ਗਿਆ, ਭਾਲਾ ਲਿਆ ਕੇ ਫੇਰ ਚੱਲਿਆ ਕਰੇ।
ਅੱਛਾ। ਹਾਂ। ਅੱਛਾ।
ਮਕਾ ਲਿਆ ਖੇਤ 'ਚ ਵੜਨਾ ਲੋਕੀ ਹਲ ਤਾਂ ਕਿਹੜੇ ਖੇਦਾ ਮੇਰਾ ਸਾਲਾ, ਜੋ ਹਲ ਲਾਉਂਦੇ ਬੰਦ, ਤਵੀਆਂ ਲਾਉਂਦੇ ਬੰਦ, ਰੋਣੇ ਦੇ ਸਿਰ ਤੇ ਹਾਥੀ ਯਾਰ ਕਿਹੜੇ ਫੋੜ ਸੀ ਉਹ ਯਾਰ।
ਹੂੰ। ਅੱਛਾ। ਅੱਛਾ।
ਉਹਨਾਂ ਦਾ ਜਮੀ ਭੈਣ ਚੋਦ ਨੇ ਖਤਮ ਹੀ ਕਰਤਾ ਇਸ ਸਰੀਰ, ਅੱਧਾ ਹੀ ਕਰਤਾ।
ਕਿੰਨੇ ਸਾਲ ਰੱਖਿਆ ਤੂੰ?
ਉਹ ਰੱਖਿਆ ਤਾਂ ਮੈਂ ਚਾਰ ਪੰਜ ਸਾਲ ਹੀ ਸੀ, ਪਰ ਵੇਚਿਆ ਬਹੁਤ ਔਖਾ ਮੁੜ ਕੇ।
ਅੱਛਾ। ਅੱਛਾ।
ਹੋਰ ਕਿਹੜੇ ਟਰੈਕਟਰ ਨੇ ਹੋਏ ਯਾਰ ਭੈਣ ਚੋਦ ਖੇਤੀਬਾੜੀ 'ਚ ਖਤਮ।
ਅਸਲ ਜਦ ਦਿਨੋਂ ਦਿਨ ਸੰਦ ਵੱਡੇ ਹੋਈ ਜਾਂਦੇ, ਮਹਿੰਗਾਈ ਹੋਈ ਜਾਂਦੀ ਹੈ, ਰੇਹਾਂ ਸਪਰੇਅ ਖਰਚੇ ਵਧੀ ਜਾਂਦੇ ਆ, ਵੀ ਖੇਤੀ ਦਾ ਧੰਦਾ ਬੜਾ ਲਾਹੇਵੰਦ ਹੈ ਨਹੀਂ।
ਲੋਹਾ ਬਾ- ਲੋਹਾ ਲੈ ਗਿਆ ਲੋਕਾਂ ਨੂੰ।
ਅੱਛਾ।
ਜਿਹੜੀ
ਤੇਰੇ ਲਵੇ ਹੁਣ ਕਿੰਨੇ ਲੱਖ ਦਾ ਲੋਹਾ ਆਊ ਸਾਰੀ ਖੇਤੀ ਵਾਸਤੇ?
ਮੇਰੇ ਕੋਲ ਇਸ ਟਾਈਮ ਲੋਹਾ ਲੋਹਾ ਮੰਨ ਕੇ ਚੱਲ ਵੀ ਦਸ ਗਿਆਰਾਂ ਲੱਖ ਦਾ ਲੋਹਾ ਮੇਰੇ ਕੋਲ ਇਸ ਟਾਈਮ,
ਵੀ ਜੇ ਟਰੈਕਟਰ ਟਰੂਟਰ ਸਾਰਾ ਕੁਛ ਪਾਈਏ ਫਿਰ ਵੀ ਦਸ ਲੱਖ ਗਿਆਰਾਂ ਲੱਖ ਦੀ ਮਸ਼ੀਨ ਹੀ ਤੇਰੇ ਲਵੇ,
ਸਾਰਾ ਕੁਝ ਵਿੱਚ ਪਾ ਕੇ ਵੀਹ ਸਣੇ ਮਸ਼ੀਨ ਪਾ ਕੇ ਮੇਰੇ ਕੋਲ ਚਾਲੀ ਲੱਖ ਦਾ ਲੋਹਾ ਹੈ ਇਸ ਟਾਈਮ।
ਸਾਰੀਆਂ ਮਸ਼ੀਨਾਂ ਪਾ ਲਈ ਤੇ ਚਾਲੀ ਲੱਖ ਦੀ ਵਿਆਜ ਲਈ, ਵਿਆਜ ਹੀ ਬਹੁਤ ਬਣ ਜੂ ਯਾਰ।
ਹਾਂ, ਮਸ਼ੀਨ ਪਾ ਕੇ ਤੇ ਭੈਣ ਚ ਹੋਰ ਆ ਜੱਟ ਕਲਾਨਾ ਯਾਰ, ਆ ਜੱਟ ਜਮਾਂ ਕਲਾਨਾ ਹੈ।
ਹਾਂ।
ਆ ਵਿੱਕੀ ਸੇਠ ਆ ਦੇ ਲੋ, ਭੈਣ ਚ ਚਾਰ ਮਰਲੇ ਦੁਕਾਨ ਹੈ, ਅੱਜ ਕਰੋੜਾਂ ਪਤੀ ਹੈ, ਆਪਣੇ ਕੋਲ ਹੀ ਬਣਿਆ ਹੈ।
ਹੂੰ। ਹੂੰ। ਹੂੰ।
ਤੇ ਭੈਣ ਚ ਅਸੀਂ ਇੱਥੇ ਤੀਹ ਕਿੱਲਿਆਂ ਦੀ ਖੇਤੀ ਹੈ, ਅਸੀਂ ਖਤਮ ਆ ਸਾਰੇ। ਆਪਣੇ ਨਾਲ ਤਾਂ ਯਾਰ ਕੋਈ ਬਾਣੀਆ ਮਿਲਖੀ ਹੈ, ਲੈ ਮਿਲਖੀ ਫੇਲ ਹੋ ਕੇ ਭੈਣ ਚ ਦੁਬਾਰੇ ਫੇਰ ਪਾਸ ਹੋਇਆ ਬੈਠਾ।
ਹੂੰ।
ਤੇ ਜੱਟ ਕੋਈ ਫੇਲ ਮਰਦਾ, ਫਾਹਾ ਲੈਂਦਾ, ਭੈਣ ਦਾ ਰੱਸਾ ਪਾਉਂਦਾ, ਸਿੱਧੀ ਗੱਲ ਚ ਖਤਮ ਖਤਮ।
ਮਰਦਾ ਬੜਾ ਠੇਕੇ ਲੈਂਦਾ ਫਿਰ ਮਰਦਾ।
ਹਾਂ, ਤੇ ਮਿਲਖੀ ਫੇਲ ਹੋ ਕੇ ਵੀ ਅੱਜ ਦੇਖੋ ਜਾ ਕੇ ਦੁਕਾਨ ਪਾਈਆਂ ਦੋ ਭੈਣ ਚੋਦ ਦੀਆਂ ਇੱਕ ਨੰਬਰ, ਫੇਰ ਜੋਰਾਂ ਦੇ ਕੰਮ ਲੈ।
ਹੂੰ।
ਤੇ ਜੱਟ ਜਿਹੜਾ ਫੇਲ ਹੋਇਆ ਖਤਮ ਹੀ ਹੋ ਗਿਆ, ਬਸ ਖਤਮ ਹੀ ਹੋ ਗਿਆ। ਹੈਂ।